ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv tv ਅਤੇ ਨਿਊਜ਼ ਟੂਡੇ ਪੰਜਾਬ। ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਤੋਂ ਦਿਖਾ ਰਹੇ ਹਾਂ ਜੀ। ਬਿਲਕੁਲ ਪਿਛਲੇ ਦਿਨ ਹੀ ਜ਼ਿਲ੍ਹਾ ਸੰਗਰੂਰ ਦਾ ਨਾਮ ਹੈ ਜਿਹੜਾ ਖੇਡਾਂ ਦੇ ਵਿੱਚ ਦੀਪਿੰਦਰ ਸਿੰਘ ਨੇ ਰੋਸ਼ਨ ਕੀਤਾ ਹੈ ਜੀ। ਬਿਲਕੁਲ ਜਾਣਕਾਰੀ ਦੇ ਦਈਏ ਕਿ ਪਾਵਰ ਲਿਫਟਿੰਗ ਦੇ ਵਿੱਚ ਦੀਪਿੰਦਰ ਸਿੰਘ ਨੇ ਅਰਬੀ ਦੇਸ਼ ਕਤਰ ਦੇ ਵਿੱਚੋਂ ਦੂਜਾ ਸਥਾਨ ਹਾਸਲ ਕਰਕੇ ਬਰਾਊਨ ਮੈਡਲ ਹੈ ਜਿਹੜਾ ਹਾਸਲ ਕੀਤਾ ਹੈ। ਉੱਥੇ ਹੀ ਜਿੱਥੇ ਦੀਪਿੰਦਰ ਸਿੰਘ ਨੇ ਆਪਣੇ ਮਾਤਾ ਪਿਤਾ ਦਾ ਨਾਮ ਹੈ ਜਿਹੜਾ ਰੋਸ਼ਨ ਕੀਤਾ ਹੈ, ਉਹਦੇ ਨਾਲ ਹੀ ਜ਼ਿਲ੍ਹਾ ਸੰਗਰੂਰ ਦਾ ਨਾਮ ਹੈ ਜਿਹੜਾ ਰੋਸ਼ਨ ਕੀਤਾ ਜੀ। ਬਿਲਕੁਲ ਜਾਣਕਾਰੀ ਦੇ ਦਈਏ ਕਿ ਇਸ ਦੇ ਮੱਦੇਨਜ਼ਰ ਅੱਜ ਸੰਗਰੂਰ ਤੋਂ ਐਮਪੀ ਸਿਮਰਜੀਤ ਸਿੰਘ ਮਾਨ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਨੇ ਤੇ ਦੀਪਿੰਦਰ ਸਿੰਘ ਦਾ ਜਿਹੜਾ ਸਨਮਾਨ ਕੀਤਾ ਹੈ ਜੀ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਤਰਫ ਜਿਹੜਾ ਦੀਪਿੰਦਰ ਸਿੰਘ ਨੇ ਆਪਣੀ ਜਿਹੜੀ ਕਸਰਤ ਕਰਦੇ ਨਜ਼ਰ ਆ ਰਹੇ ਨੇ ਤੇ ਦੂਸਰੀ ਤਰਫ ਐਮਪੀ ਸਿਮਰਜੀਤ ਸਿੰਘ ਮਾਨ ਜਿਹੜਾ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਹੀ ਸਰਦਾਰ ਤਲਵਿੰਦਰ ਸਿੰਘ ਮਾਨ ਨੇ ਜਿਹੜੇ ਉਹਨਾਂ ਦਾ ਸਨਮਾਨ ਕਰਦੇ ਨਜ਼ਰ ਆ ਰਹੇ ਨੇ। ਸੋ ਇਸ ਮੌਕੇ ਗੱਲਬਾਤ ਕਰਦਿਆਂ ਦੀਪਿੰਦਰ ਸਿੰਘ ਨੇ ਜਿਹੜੀ ਹੋਰਾਂ ਨੌਜਵਾਨਾਂ ਨੂੰ ਵੀ ਜਿਹੜੀ ਅਪੀਲ ਕੀਤੀ ਹੈ ਕਿ ਨਸ਼ੇ ਚੋਂ ਬਾਹਰ ਆ ਕੇ ਸਾਰੇ ਹੀ ਨੌਜਵਾਨ ਹੈ ਜਿਹੜਾ ਜਿੰਮ ਦੇ ਨਾਲ ਜੁੜੋ, ਆਪਣੇ ਸਰੀਰ ਦੇ ਨਾਲ ਜੁੜੋ, ਤਾਂ ਜੋ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਹੈ ਜਿਹੜਾ ਬਣਾ ਸਕੀਏ ਤੇ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਹੈ ਉਹ ਕਰ ਸਕੀਏ ਜੀ। ਬਿਲਕੁਲ ਇਸ ਸਮੇਂ ਦੀਪਿੰਦਰ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਜੋ ਉਹਨਾਂ ਤੋਂ ਜਿਹੜੇ ਟ੍ਰੇਨਿੰਗ ਲੈ ਰਹੇ ਨੇ, ਕੀ ਕਹਿਣਾ ਉਹਨਾਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਮੇਰਾ ਨਾਮ ਦਪਿੰਦਰ ਸਿੰਘ ਹੈਗਾ ਜੀ।
ਠੀਕ ਹੈ ਦਪਿੰਦਰ ਜੀ, ਕਿੱਥੇ ਜਿਹੜੀ ਇਹ ਮੈਡਲ ਤੁਸੀਂ ਹਾਸਲ ਕਰਦੇ ਹੋ, ਕਿੱਥੇ ਕਿਹੜੀ ਜਗ੍ਹਾ ਗਏ ਸੀ, ਕਿਹੜੀ ਗੇਮ 'ਚ?
ਇਹ ਆਪਣਾ ਹੋਈ ਸੀ ਜੀ ਦੋਹਾ ਕਤਰ ਵਿੱਚ, ਅਰਬ ਕੰਟਰੀ ਦੇ ਵਿੱਚ ਹੋਈ ਸੀ ਤੇ ਆਪਣੀ ਚੈਂਪੀਅਨਸ਼ਿਪ ਦੇ ਵਿੱਚ 10 ਦੇਸ਼ਾਂ ਨੇ ਭਾਗ ਲਿਆ ਸੀ, ਜਿੱਥੇ ਵਿੱਚ ਦੋ ਆਪਣੇ ਮੈਡਲ ਮੈਂ ਜਿੱਤੇ ਨੇ। ਇੱਕ ਆਪਣਾ ਹੈਗਾ ਜੀ ਸਿਲਵਰ, ਇੱਕ ਹੈਗਾ ਆਪਣਾ ਬ੍ਰੌਂਜ਼ ਮੈਡਲ।
ਠੀਕ ਹੈ, ਤਾਂ ਕਿੱਦਾਂ ਦਾ ਮੁਕਾਬਲਾ ਸੀ ਉੱਥੇ ਜਾ ਕੇ?
ਮੁਕਾਬਲਾ ਪੂਰਾ ਟਫ ਹੈਗਾ ਸੀ ਜੀ, ਪੂਰੇ 10 ਦੇਸ਼ਾਂ ਦੇ ਪੂਰੇ ਤਕੜੇ ਖਿਡਾਰੀ ਆਏ ਸੀ, ਜਿਹਦੇ ਵਿੱਚੋਂ ਮੈਡਲ ਤੁਸੀਂ ਨਹੀਂ ਗੋਲਡ ਦੇ ਚਾਂਸ ਹੈਗੇ ਸੀ, ਬਸ ਥੋੜ੍ਹੇ ਜਿਹੇ ਬਹੁਤ ਫਰਕ ਨਾਲ ਇੱਕ ਸਿਲਵਰ ਆ ਗਿਆ, ਇੱਕ ਬ੍ਰੌਂਜ਼ ਮੈਡਲ ਆ ਗਿਆ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਮਿਹਨਤ ਤਾਂ ਭਾਜੀ ਦੇਖੋ ਹਰ ਕੰਮ ਦੇ ਵਿੱਚ ਕਰਨੀ ਹੀ ਪੈਂਦੀ ਹੈ ਮਿਹਨਤ। ਸਾਡਾ ਦਿਨ ਅਸੀਂ 5 ਵਜੇ ਸਵੇਰੇ ਸਟਾਰਟ ਕਰਦੇ ਹਾਂ ਐਕਸਰਸਾਈਜ਼, ਸਵੇਰੇ 7:30 8 ਵਜੇ ਤੱਕ ਸਾਡੀ ਐਕਸਰਸਾਈਜ਼ ਚੱਲਦੀ ਹੈ ਔਰ ਡੇਲੀ ਦਾ ਸਾਡਾ ਬਿਨਾਂ ਨਾਗੇ ਹੀ ਰੂਟੀਨ ਹੈਗਾ ਜੋ ਅਸੀਂ ਐਕਸਰਸਾਈਜ਼ ਲਾਉਂਦੇ ਹਾਂ।
ਹੋਰਾਂ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੀਦਾ?
ਸੇਧ ਨਹੀਂ, ਅਸੀਂ ਜੀ ਇੱਕ ਰਿਕੁਐਸਟ ਹੀ ਕਰਾਂਗੇ ਸਾਰਿਆਂ ਨੂੰ ਵੀ ਆਪਣੇ ਨਸ਼ਿਆਂ ਨੂੰ ਛੱਡੋ ਤੇ ਜਿੰਮ ਨਾਲ ਜੁੜੋ, ਐਕਸਰਸਾਈਜ਼ ਕਰੋ, ਤਾਂ ਜੋ ਤੁਸੀਂ ਆਪਣੇ ਦੇਸ਼ ਤੇ ਆਪਣੇ ਮਾਪੇ ਦਾ ਨਾਮ ਰੋਸ਼ਨ ਕਰ ਸਕੋ।
ਦਪਿੰਦਰ ਜੀ, ਤੁਹਾਡੇ ਨਾਲ ਹੋਰ ਵੀ ਮੁੰਡੇ ਜਿਹੜੇ ਟ੍ਰੇਨਿੰਗ ਕਰ ਰਹੇ ਜਾਂ ਸਿਖਾਉਂਦੇ ਹੋ?
ਬਿਲਕੁਲ ਜੀ, ਆਪਣੇ ਨਾਲ ਇੱਥੇ ਘੱਟ 10 ਮੁੰਡੇ ਆਪਣੇ ਟ੍ਰੇਨਿੰਗ ਕਰਦੇ ਨੇ, ਜਿਹਦੇ ਵਿੱਚੋਂ 5-7 ਮੁੰਡੇ ਹੁਣ ਆਪਣੇ ਨਾਲ ਹੈਗੇ ਨੇ, ਜਿਹਦੇ ਵਿੱਚ ਆਪਣੇ ਜੂਨੀਅਰ ਨੇ ਵੀ, ਸੀਨੀਅਰ ਨੇ ਵੀ ਨੇ, ਸਬ ਜੂਨੀਅਰ ਮੁੰਡੇ ਵੀ ਹੈਗੇ ਨੇ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜ਼ਿਲ੍ਹੇ ਸੰਗਰੂਰ ਦਾ, ਸਾਡੇ ਸ਼ਹਿਰ ਭਵਾਨੀਗੜ੍ਹ ਦਾ ਨਾਮ ਹੋਰ ਵੀ ਰੋਸ਼ਨ ਕਰਨਗੇ।
ਮੇਰਾ ਨਾਮ ਵੀਰੇ ਗੱਗੀ ਆ।
ਗੱਗੀ ਜੀ, ਕਿਸ ਤਰੀਕੇ ਪਾਵਰ ਲਿਫਟਿੰਗ ਨਾਲ ਜੁੜੇ, ਕਿਵੇਂ ਜ਼ਿਹਨ ਦੇ ਵਿੱਚ ਆਇਆ?
ਬਾਈ ਮੈਂ ਦੀਪ ਬਾਈ ਨੂੰ, ਅਸੀਂ ਕੰਪੀਟੀਸ਼ਨ ਜਾਂਦੇ ਸੀਗੇ ਤੇ ਦੀਪ ਬਾਈ ਨੂੰ ਦੇਖ ਕੇ ਨਾ ਵੀਰੇ, ਤੇ ਇੱਧਰ ਇਕੱਠੇ ਸੀ ਪ੍ਰੈਕਟਿਸ ਕਰਨ ਲੱਗੇ ਵੀਰੇ ਭਵਾਨੀਗੜ੍ਹ ਆ ਕੇ। ਮੈਂ ਵੀਰੇ ਧੂਰੀ ਤੋਂ ਆ, ਬੇਨੜੇ ਕੋਲੋਂ, ਤੇ ਇੱਥੇ ਡੇਲੀ ਆ ਕੇ ਪ੍ਰੈਕਟਿਸ ਕਰਦੇ ਆ ਬਾਈ ਬਾਈ ਨਾਲ।
ਜੀ। ਠੀਕ ਹੈ, ਤਾਂ ਧੂਰੀ ਦੇ ਵਿੱਚ ਕਿੱਦਾਂ ਕੋਈ ਲੱਗਿਆ ਨਹੀਂ ਵੀ ਜਿਹੜਾ ਇੰਨੀ ਦੂਰ?
ਹਾਂਜੀ ਵੀਰੇ। ਨਹੀਂ ਵੀਰੇ, ਪਾਵਰ ਲਿਫਟਿੰਗ ਵਾਲੇ ਬਹੁਤ ਘੱਟ ਆ ਨਾ ਵੀਰੇ, ਉਹਦੇ ਕਰਕੇ ਇੰਨੀ ਦੂਰ ਆਉਣਾ ਪੈਂਦਾ।
ਸਹੀ ਹੈ, ਤਾਂ ਵਧੀਆ ਚੱਲ ਰਹੀ ਹੈ ਪ੍ਰੈਕਟਿਸ?
ਹਾਂਜੀ ਵੀਰੇ। ਹਾਂਜੀ ਹਾਂ ਵੀਰੇ, ਬਹੁਤ ਵਧੀਆ ਚੱਲ ਰਹੀ ਹੈ।
ਸਹੀ ਹੈ, ਤਾਂ ਆਸ ਹੈਗੀ ਇੱਕ ਵਧੀਆ ਖਿਡਾਰੀ ਜਿਹੜਾ।
ਹਾਂਜੀ ਹਾਂਜੀ ਵੀਰੇ, ਤੇ ਮੈਂ ਪੰਜ ਵਾਰ ਨੈਸ਼ਨਲ ਚੈਂਪੀਅਨ ਰਹਿ ਗਿਆ ਵੀਰੇ। ਤਿੰਨ ਮੇਰੇ ਆਪਣੇ ਗੋਲਡ ਮੈਡਲ ਆ ਵੀਰੇ, ਇੱਕ ਬਰਾਊਨ ਆ, ਇੱਕ ਸਿਲਵਰ ਆ।
ਠੀਕ ਹੈ, ਤਾਂ ਆਸ ਹੈ ਇੱਕ ਨੈਸ਼ਨਲ ਇੰਟਰਨੈਸ਼ਨਲ ਪੱਧਰ ਤੇ ਜਿਹੜਾ ਜਾਣਾ।
ਹਾਂਜੀ ਵੀਰੇ। ਹਾਂ ਵੀਰੇ, ਇੰਟਰਨੈਸ਼ਨਲ ਦੀ ਤਿਆਰੀ ਕਰ ਰਹੇ ਹਾਂ ਹੁਣ, ਤਕੜੇ ਹੋ ਕੇ ਜਾਵਾਂਗੇ ਵੀਰੇ ਤੇ ਗੋਲਡ ਮੈਡਲ ਲੈ ਕੇ ਮੁੜਾਂਗੇ ਵੀਰੇ।
ਠੀਕ ਹੈ। ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਸੁਖਦੀਪ ਸਿੰਘ ਆ, ਮੈਂ ਭਵਾਨੀਗੜ੍ਹ ਤੋਂ ਹੀ ਬਿਲੋਂਗ ਕਰਦਾ।
ਠੀਕ ਹੈ, ਕਿਸ ਤਰੀਕੇ ਪਾਵਰ ਲਿਫਟਿੰਗ ਗੇਮ ਦੇ ਵਿੱਚ ਆਏ ਜ਼ਿਹਨ 'ਚ ਕੀ?
ਪਾਵਰ ਲਿਫਟਿੰਗ ਪਹਿਲਾਂ ਮੈਂ ਸ਼ੁਰੂ ਤੋਂ ਫਿਟਨੈਸ ਲੈਵਲ ਦੀ ਲਾਉਂਦਾ ਸੀ ਇਸ 'ਚ ਜਿੰਮ, ਤੇ ਬਾਈ ਹੋਰਾਂ ਨੂੰ ਦੇਖ ਦੇਖ ਕੇ, ਬਾਈ ਹੋਰਾਂ ਤੋਂ ਮੋਟੀਵੇਟ ਹੋ ਕੇ, ਜਿਵੇਂ ਦੇ ਬਾਈ ਲਾਉਂਦੇ ਸੀ ਤਾਂ ਆਪਣਾ ਮਨ ਵੀ ਕਰਿਆ ਵੀ ਬਾਈ ਹੋਰਾਂ ਨਾਲ ਲਾਈਏ, ਆਪਾਂ ਵੀ ਅੱਗੇ ਖੇਡੀਏ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੀਏ। ਹਾਂਜੀ, ਮੈਂ ਭਾਜੀ 6-7 ਮਹੀਨੇ ਤੋਂ ਲੱਗਿਆ, ਹਾਲੇ ਸਟਾਰਟਅਪ ਹੀ ਹੋਇਆ ਤੇ ਵਧੀਆ।
ਸਹੀ ਹੈ, ਤਾਂ ਕਿੰਨੇ ਸਮੇਂ ਤੋਂ ਜਿਹੜਾ ਜੁੜੇ ਹੋਏ ਹੋ?
ਹਾਂ, ਨੈਸ਼ਨਲ 'ਚੋਂ ਵੀ ਸਾਡਾ ਮੈਡਲ ਆ ਗਿਆ, ਸਿਲਵਰ ਮੈਡਲ ਸੀਗਾ ਮੇਰਾ।
ਤਾਂ ਫਿਰ ਹੁਣ ਆਸ ਹੈ ਕਿ ਵੀ ਇੰਟਰਨੈਸ਼ਨਲ ਪੱਧਰ ਤੇ।
ਹਾਂਜੀ ਭਾਜੀ, ਖੇਡਾਂਗੇ ਇੱਕ ਦਿਨ ਜ਼ਰੂਰ, ਹਿੰਮਤ ਜ਼ਰੂਰ ਰੱਖੀ ਆ ਤੇ ਮਿਹਨਤ ਕਰਦੇ ਰਵਾਂਗੇ ਇਦਾਂ ਹੀ।
ਤਾਂ ਅਸੀਂ ਹੋਰ ਨੌਜਵਾਨ ਵੀ ਦੇਖਦੇ ਹਾਂ ਸਿਰਫ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ ਜਾਂ ਫਿਰ ਇਹਨਾਂ ਨੂੰ ਦੇਖ ਕੇ ਜਿੰਮ ਤੱਕ ਆਉਣ ਲੱਗ ਗਏ, ਉਹਨਾਂ ਨੌਜਵਾਨਾਂ ਨੂੰ ਕੀ ਸੇਧ ਦੇਣਾ?
ਭਾਜੀ ਕੁਛ ਨਹੀਂ ਰੱਖਿਆ ਨਸ਼ਿਆਂ 'ਚ, ਮੈਂ ਤਾਂ ਕਹਿੰਦਾ ਜਿੰਮ ਲਾਓ, ਸਰੀਰ ਦੇਖੇ ਮਾੜਾ ਮੋਟਾ, ਮਾਂ-ਬਾਪ ਦਾ ਰੋਸ਼ਨ ਹੋਵੇ ਨਾਮ, ਅੱਗੇ ਵਧੀਏ ਆਪਾਂ, ਹੋਰ ਅੱਗੇ ਜਾਵਾਂਗੇ ਹਨਾ, ਤਾਂ ਆਪਣੇ ਪੰਜਾਬ ਦੀ ਤਰੱਕੀ ਪਤਾ ਲੱਗੂ, ਪੂਰੀ ਦੁਨੀਆ 'ਚ ਪਤਾ ਲੱਗੂ ਵੀ ਪੰਜਾਬੀ ਕਿਵੇਂ ਹੁੰਦੇ ਨੇ। ਹਾਂ ਜੀ ਬਾਈ।